ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਨ੍ਹਾਂ ਵਿੱਚ ਜ਼ਿੰਦਗੀ ਦੇ ਗੀਤ ਬੇਸ਼ੁਮਾਰ ਸੀ, ਸਰਸਾ ਚੋਂ ਕਾਸ਼ ਉਹ ਕਿਤਾਬਾਂ ਤਰ ਜਾਂਦੀਆਂ। ਸਜਦਾ ਹਵਾਵਾਂ ਵੀ ਕਰਨ ਚਮਕੌਰ ਨੂੰ, ਕੱਚੀ ਕੜੀ ਅੱਗੇ ਤਾਜ਼ੇ ਫੁੱਲ ਧਰ ਜਾਂਦੀਆਂ। ਸਵਾਗਤ ਹੈ ਮੁਲਕ ਭਰ 'ਚ ਏਬੀਪੀ ਦੇਖ ਰਹੇ ਸਾਡੇ ਸਾਰੇ ਦਰਸ਼ਕਾਂ ਦਾ। ਇਤਿਹਾਸ ਬਣਾਉਣ ਵਾਲੇ ਮਹਾਨ ਇਨਸਾਨਾਂ ਦਾ ਦੁਨਿਆਵੀ ਸਫ਼ਰ ਭਾਵੇਂ ਬਹੁਤ ਛੋਟਾ ਹੁੰਦਾ ਹੈ, ਪਰ ਉਹਨਾਂ ਵੱਲੋਂ ਦੇਸ਼, ਕੌਮ ਤੇ ਧਰਮ ਲਈ ਦਿੱਤੀ ਕੁਰਬਾਨੀ ਸਦਾ ਉਹਨਾਂ ਨੂੰ ਜਿੰਦਾ ਰੱਖਦੀ ਹੈ। ਅੱਜ ਅਸੀਂ ਪਹੁੰਚਾਂਗੇ ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਤੇ ਉਹਨਾਂ ਮਹਾਨ ਸੂਰਬੀਰਾਂ ਦੀ ਕੁਰਬਾਨੀ ਦੀ ਗਾਥਾ ਜਾਣਨ ਲਈ, ਜਿਨ੍ਹਾਂ ਨੇ ਜੰਗ ਵਿੱਚ ਜੂਝਦਿਆਂ ਜ਼ੁਲਮ ਦਾ ਟਾਕਰਾ ਕਰਦੇ ਹੋਏ ਵੀਰਗਤੀ ਪ੍ਰਾਪਤ ਕੀਤੀ। ਸ਼੍ਰੀ ਅਨੰਦਪੁਰ ਸਾਹਿਬ ਤੋਂ ਸ਼੍ਰੀ ਚਮਕੌਰ ਸਾਹਿਬ ਤੱਕ ਇਤਿਹਾਸ ਦੇ ਕਿਹੜੇ ਪੰਨੇ ਲਿਖੇ ਗਏ, ਆਓ ਪੜ੍ਹਨ ਚੱਲਦੇ ਹਾਂ ਇਤਿਹਾਸ ਦੇ ਉਹ ਗੌਰਵਮਈ ਪੰਨੇ।
ਹਰ ਪ੍ਰਭ ਮੇਰਾ ਚੋਜੀ ਜੀਉ, ਹਰ ਪ੍ਰਭ ਮੇਰਾ।
जिस खित्ते में हम कहते थे आना, यह वही है। कुछ लूट के है जिस जगह से जाना, ये वही है। जिस जा पे बच्चों को कटाना, ये वही है। मट्टी कह देती है ठिकाना, ये वही है। ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਮਨ ਬਹੁਤ ਕੁਝ ਸੋਚ ਰਿਹਾ ਹੈ। ਸੋਲਾਂ ਤੇ ਅਠਾਰਾਂ ਸਾਲ ਦੀ ਭਰ ਜਵਾਨੀ ਦੀ ਉਮਰ, ਉਹ ਸਮਾਂ ਜਦੋਂ ਹਰ ਕੋਈ ਆਪਣੀ ਦੁਨੀਆ 'ਚ ਹੀ ਮਸਤ ਹੁੰਦਾ ਹੈ। ਆਖਿਰ ਕਿੱਥੋਂ ਆਉਂਦਾ ਏ ਉਮਰ ਦੇ ਉਸ ਪੜਾਅ ਵਿੱਚ ਦੇਸ਼, ਕੌਮ ਜਾਂ ਧਰਮ ਦੀ ਖਾਤਰ ਮਰ ਮਿਟਣ ਦਾ ਜਜ਼ਬਾ? ਚੰਡੀਗੜ੍ਹ ਤੋਂ ਲਗਭਗ ਉਣੰਜਾ ਕਿਲੋਮੀਟਰ ਦਾ ਰਸਤਾ ਤੈਅ ਕਰਕੇ ਦਰਸ਼ਨ ਹੋਏ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ।
ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੈ ਗੁਣ ਤੇਰੇ। ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੈ ਗੁਣ ਤੇਰੇ। ਸਾਹਿਬਾ ਮੇਰੇ ਸਾਹਿਬਾ, ਕੌਣ ਜਾਣੈ ਗੁਣ ਤੇਰੇ।
ਹੱਕ ਹੱਕ ਆਗਾਹ ਗੁਰੂ ਗੋਬਿੰਦ ਸਿੰਘ, ਸ਼ਾਹੇ ਸ਼ਾਹਿਨਸ਼ਾਹ ਗੁਰੂ ਗੋਬਿੰਦ ਸਿੰਘ, ਹੱਕ ਹੱਕ ਅੰਦੇਸ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ। ਦਸਮ ਪਿਤਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਬਿਆਲੀ ਸਾਲ ਦੀ ਸੰਸਾਰਿਕ ਯਾਤਰਾ ਵਿੱਚ ਇੰਨੇ ਮਹਾਨ ਕਾਰਨਾਮੇ ਦਿਖਾਏ ਕਿ ਇਤਿਹਾਸ ਵਿੱਚ ਆਪ ਦੇ ਟਾਕਰੇ ਦੀ ਸ਼ਖਸੀਅਤ ਲੱਭਣੀ ਮੁਸ਼ਕਿਲ ਹੈ। ਗੁਰੂ ਜੀ ਅਕਾਲ ਪੁਰਖ ਦੇ ਆਸ਼ਿਕ ਤੋਂ ਲੈ ਕੇ ਨਿਪੁੰਨ ਯੋਧੇ ਤੱਕ ਬਹੁਪੱਖੀ ਸ਼ਖਸੀਅਤ ਦੇ ਲਾਸਾਨੀ ਯੋਧੇ ਸਨ। ਸਿੱਖ ਕੌਮ ਆਪ ਜੀ ਨੂੰ ਪਿਤਾ ਮੰਨਦੀ ਹੈ ਤੇ ਉਸ ਪਿਤਾ ਨੇ ਲੱਖਾਂ ਹੀ ਪੁੱਤਰ ਦੇਸ਼ ਤੇ ਕੌਮ ਤੋਂ ਕੁਰਬਾਨ ਕਰ ਦਿੱਤੇ। ਆਪ ਜੀ ਦੇ ਵੱਡੇ ਸਾਹਿਬਜ਼ਾਦੇ ਚਮਕੌਰ ਸਾਹਿਬ ਦੀ ਧਰਤੀ ਤੇ ਸ਼ਹੀਦੀਆਂ ਪਾ ਗਏ ਸਨ। ਚਮਕੌਰ ਸਾਹਿਬ ਦੀ ਪੂਰੀ ਗਾਥਾ ਜਾਣਨ ਤੋਂ ਪਹਿਲਾਂ ਉਸ ਲਾਸਾਨੀ ਯੋਧੇ ਦੀ ਪ੍ਰਸ਼ੰਸਾ ਵਿੱਚ ਚੰਦ ਕੁ ਲਾਈਨਾਂ।
छाया हुआ दीवान पे अब गम का समा है, बस खत्म शहीदों की शहादत का बयां है। गर हिंद में एक तीर्थ है यात्रा के लिए, कटाए बाप ने बेटे जहां खुदा के लिए। किस सब्र से हर एक कड़ी तूने उठाई, वालिद को कटाया कभी औलाद कटाई। की फिक्र से फाके में लाखों से लड़ाई, की फिक्र में फाके में लाखों से लड़ाई लड़ाई।
मज़ारे गंज शहीदा है उन शहीदों का, फरिश्ते जिनकी तरसते थे खाक के लिए। ਚਮਕੌਰ ਸਾਹਿਬ ਦੇ ਇਤਿਹਾਸ ਨੂੰ ਪੜ੍ਹਦੇ ਵਾਚਦੇ ਅਸੀਂ ਪਹੁੰਚ ਗਏ ਹਾਂ ਇਤਿਹਾਸਿਕ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ, ਜਿਸ ਨੂੰ ਸ਼ਹੀਦ ਗੰਜ ਵੀ ਕਿਹਾ ਜਾਂਦਾ ਹੈ। ਇਹ ਗੁਰਦੁਆਰਾ ਸਾਹਿਬ ਚਮਕੌਰ ਸਾਹਿਬ ਦੇ ਇਤਿਹਾਸਿਕ ਅਸਥਾਨਾਂ ਵਿੱਚੋਂ ਕੇਂਦਰੀ ਅਸਥਾਨ ਹੈ। ਇਸ ਗੁਰਦੁਆਰਾ ਸਾਹਿਬ ਵਿਖੇ ਚਮਕੌਰ ਦੀ ਜੰਗ ਨਾਲ ਕਿਹੜੀ ਗਾਥਾ ਜੁੜੀ ਹੈ, ਆਓ ਜਾਣਦੇ ਹਾਂ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਦਾ ਇਤਿਹਾਸ।
ਜਾਏ ਪਿਆ ਧੰਨ ਧੰਨ ਸੋ ਗੁਰ ਸਿੱਖ ਕਹੀਐ, ਧੰਨ ਧੰਨ ਸੋ ਗੁਰ ਸਿੱਖ,
ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦਾ ਚਮਕੌਰ ਸਾਹਿਬ ਦੀ ਧਰਤੀ ਤੇ ਆਉਣ ਦਾ ਇੱਕ ਰਣਨੀਤੀ ਮਿਸ਼ਨ ਸੀ, ਔਰ ਜਿੱਥੇ ਭੂਗੋਲਿਕ ਤੌਰ ਤੇ ਸਾਖਸ਼ਾਤ ਰੂਪ ਦੇ ਵਿੱਚ ਉਹਨਾਂ ਨੇ ਸਵਾ ਲੱਖ ਸੇ ਇੱਕ ਲੜਾਊਂ ਤਵੈ ਗੋਬਿੰਦ ਸਿੰਘ ਨਾਮ ਕਹਾਊਂ ਦੇ ਵਰਤਾਰੇ ਨੂੰ ਵਰਤਾਇਆ, ਉੱਥੇ ਇਹ ਜਗ੍ਹਾ ਜਿਹਦੇ ਲਈ ਅੱਲਾ ਯਾਰ ਖਾਂ ਯੋਗੀ ਦੇ ਬਚਨ ਨੇ, ਚਮਕ ਹੈ ਮਿਹਰ ਕੀ ਚਮਕੌਰ ਤੇਰੇ ਜ਼ਰੋਂ ਮੇਂ, ਯਹੀਂ ਸੇ ਬਨ ਕੇ ਸਿਆਰੇ ਗਏ ਆਸਮਾਂ ਕੇ ਲੀਏ।
ਧੰਨ ਧੰਨ ਸੋ ਗੁਰ ਸਿੱਖ ਕਹੀਐ, ਜਿਨ ਹਰ ਨਾਮਾ ਮੁਖ ਰਾਮ ਕਹਿਆ। ਜਿਨ ਹਰ ਨਾਮਾ ਮੁਖ ਰਾਮ ਕਹਿਆ, ਮੁਖ ਰਾਮ ਕਹਿਆ। ਧੰਨ ਧੰਨ ਸੋ ਗੁਰ ਸਿੱਖ ਕਹੀਐ, ਧੰਨ ਧੰਨ ਸੋ ਗੁਰ ਸਿੱਖ ਕਹੀਐ, ਜੋ ਸਤ।
ਚਮਕੌਰ ਦੀ ਜੰਗ ਵਿੱਚ ਦਸਮ ਪਾਤਸ਼ਾਹ ਦੇ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘਾਂ ਨੇ ਸੂਰਬੀਰਤਾ ਦੇ ਅਜਿਹੇ ਜੌਹਰ ਦਿਖਾਏ ਜਿਸ ਦੀ ਮਿਸਾਲ ਦੁਨੀਆ ਵਿੱਚ ਕਿਧਰੇ ਵੀ ਨਹੀਂ ਮਿਲਦੀ। ਦਸ ਲੱਖ ਫੌਜ ਨਾਲ ਟਾਕਰਾ ਕਰਦੇ ਹੋਏ ਦੋਵੇਂ ਵੱਡੇ ਸਾਹਿਬਜ਼ਾਦੇ ਤੇ ਚਾਲੀ ਸਿੰਘ ਸ਼ਹੀਦੀਆਂ ਪਾ ਗਏ, ਜਿਸ ਤੋਂ ਬਾਅਦ ਸਾਰੇ ਸ਼ਹੀਦ ਸਿੰਘਾਂ ਦਾ ਇੱਕੋ ਹੀ ਸਥਾਨ ਤੇ ਅੰਤਿਮ ਸੰਸਕਾਰ ਕੀਤਾ ਗਿਆ। ਅੱਜ ਅਸੀਂ ਉਸੇ ਇਤਿਹਾਸਿਕ ਪਵਿੱਤਰ ਅਸਥਾਨ ਤੇ ਖੜ੍ਹੇ ਹਾਂ। ਇਹ ਅਸਥਾਨ ਹੈ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ, ਜਿੱਥੇ ਸਾਹਿਬਜ਼ਾਦਾ ਅਜੀਤ ਸਿੰਘ, ਸਾਹਿਬਜ਼ਾਦਾ ਜੁਝਾਰ ਸਿੰਘ ਤੇ ਸਾਰੇ ਸ਼ਹੀਦ ਸਿੰਘਾਂ ਦਾ ਅੰਤਿਮ ਸੰਸਕਾਰ ਕੀਤਾ ਗਿਆ ਸੀ। ਚਮਕੌਰ ਦੀ ਜੰਗ ਦੇ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਹਨਾਂ ਕਥਨਾਂ ਨੂੰ ਸੱਚ ਕਰ ਦਿਖਾਇਆ ਸੀ, ਸਵਾ ਲੱਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ। ਸਿੰਘਾਂ ਨੇ ਇੰਨੀ ਕੁ ਜਗ੍ਹਾ ਦੇ ਵਿੱਚ ਹੀ, ਮਤਲਬ ਉਹਨਾਂ ਦੀ ਕੀ ਰਣਨੀਤੀ ਸੀ ਕਿ ਉਹ ਇਸੇ ਜਗ੍ਹਾ ਦੇ ਵਿੱਚ ਰਹਿ ਕੇ ਜੰਗ ਕਰਦੇ ਰਹੇ? ਕੀ ਉਹਨਾਂ ਦੇ ਮਨ ਵਿੱਚ ਸੀ ਕਿ ਉਹ ਗੜੀ ਤੋਂ ਦੂਰ ਕਿਉਂ ਨਹੀਂ ਜਾਣਾ ਚਾਹੁੰਦੇ ਸੀ?
ਕਿਉਂਕਿ ਗੁਰਦੁਆਰਾ ਗੜ੍ਹੀ ਸਾਹਿਬ ਜੋ ਹੈ, ਹਵੇਲੀ ਦੇ ਵਿੱਚ ਉਹਨਾਂ ਦਾ ਸ਼ਹਿਨਸ਼ਾਹ ਮੌਜੂਦ ਸੀ। ਕਿਸੇ ਵੀ ਕੌਮ ਦਾ, ਕਿਸੇ ਫੌਜ ਦਾ ਜਰਨੈਲ ਉਹ ਅਖੀਰ ਤੱਕ ਸਲਾਮਤ ਰਹਿਣਾ ਚਾਹੀਦਾ। ਤੇ ਇਹ ਹੀ ਇੱਕ ਵੱਡਾ ਨੁਕਤਾ ਹੈ ਵੀ ਉਹਨਾਂ ਦਾ ਆਖਰੀ ਖੂਨ ਦੇ ਆਖਰੀ ਬੂੰਦ ਤੱਕ ਲੜਨਾ।
ਭਾਈ ਸਾਹਿਬ, ਇਹ ਗੁਰਦੁਆਰਾ ਕਤਲਗੜ੍ਹ ਸਾਹਿਬ ਹੈ, ਇੱਥੇ ਬਾਅਦ ਚੋਂ ਚਾਲੀ ਸ਼ਹੀਦ ਸਿੰਘਾਂ ਤੇ ਦੋ ਵੱਡੇ ਸਾਹਿਬਜ਼ਾਦਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਅੰਤਿਮ ਸੰਸਕਾਰ ਕਿਸ ਮਹਾਂਪੁਰਸ਼ ਨੇ ਕੀਤਾ ਸੀ ਜਾਂ ਕਿਸ ਸਿੰਘ ਨੇ ਕੀਤਾ ਸੀ, ਇਸ ਬਾਰੇ ਕੋਈ ਇਤਿਹਾਸਿਕ ਪੱਖ ਹੈ?
ਹਾਂ, ਇਹਦੇ ਲਈ ਇਤਿਹਾਸਕ ਪੱਖ ਜੇ ਕੋਈ ਹੈ ਤਾਂ ਉਹ ਹਾਲੇ ਤੱਕ ਗੁਰਪ੍ਰਤਾਪ ਸੂਰਜ ਗ੍ਰੰਥ ਦੇ ਵਿੱਚ ਹੀ ਹੈ। ਜਦੋਂ ਗੁਰੂ ਗੋਬਿੰਦ ਸਿੰਘ ਜੀ ਇੱਥੋਂ ਨਿਕਲ ਕੇ ਮਾਛੀਵਾੜੇ ਨੂੰ ਹੁੰਦੇ ਹੋਏ ਮਾਲਵੇ ਦੇ ਵਿੱਚ ਪਹੁੰਚੇ, ਸਾਬੋ ਕੀ ਤਲਵੰਡੀ ਦੇ ਨੇੜੇ, ਤਾਂ ਉੱਥੇ ਹੀ ਦੋ ਗੁਰੂ ਦੇ ਪਿਆਰੇ ਸਿੰਘ, ਜਿਨ੍ਹਾਂ ਦਾ ਨਾਮ ਰਾਮ ਸਿੰਘ ਤੇ ਕਿਰਪਾਲ ਸਿੰਘ ਆਉਂਦਾ, ਉਹ ਗੱਡਾ ਭਰ ਕੇ ਰਾਸ਼ਨ ਦਾ ਗੁਰੂ ਜੀ ਨੂੰ ਮਿਲਦੇ ਨੇ, ਦਰਸ਼ਨ ਹੁੰਦੇ ਨੇ ਤੇ ਭਾਈ ਦਇਆ ਸਿੰਘ ਜੀ ਉਹਨਾਂ ਦਾ ਮਿਲਾਪ ਕਰਾਉਂਦੇ ਨੇ। ਭਾਈ ਦਇਆ ਸਿੰਘ ਜੀ ਹੀ ਦੱਸਦੇ ਨੇ ਗੁਰੂ ਜੀ ਨੂੰ ਕਿ ਇਹ ਦੋਨੋਂ ਸਿੱਖ ਨੇ ਜੀ, ਜਿਨ੍ਹਾਂ ਨੇ ਤੁਹਾਡੇ ਸਾਹਿਬਜ਼ਾਦਿਆਂ ਦੀ ਦੇਹਾਂ ਦਾ ਸੰਸਕਾਰ ਕੀਤਾ। ਬਾਕੀ ਇਸ ਤੋਂ ਇਲਾਵਾ ਬੀਬੀ ਸ਼ਰਨ ਕੌਰ ਦਾ ਜ਼ਿਕਰ ਵੀ ਆਉਂਦਾ ਹੈ, ਪਰ ਉਹਦੇ ਨਾਲ ਕੋਈ ਇਤਿਹਾਸਕ ਤੱਥ ਸਾਨੂੰ ਅਜੇ ਕੋਈ ਸੋਮਾ ਨਹੀਂ ਮਿਲਦਾ ਜਿੱਥੋਂ ਅਸੀਂ ਕਹਿ ਸਕੀਏ ਕਿ ਬੀਬੀ ਸ਼ਰਨ ਕੌਰ ਨੇ ਜੀ ਸਿੰਘਾਂ ਦਾ ਸੰਸਕਾਰ ਕੀਤਾ।
ਸੋਈ ਸੁਹਾਵਾ ਥਾਂ, ਸੋਈ ਸੁਹਾਵਾ ਥਾਂ, ਸੋਈ ਸੁਹਾਵਾ ਥਾਂ, ਸੋਈ ਸੁਹਾਵਾ ਥਾਂ।
ਇਤਿਹਾਸ ਦੀ ਪੜਤਾਲ ਕਰਕੇ ਇਤਿਹਾਸ ਨੂੰ ਲਿਖਣਾ ਜਿਤਨਾ ਔਖਾ ਕੰਮ ਹੈ, ਉਸੇ ਤਰ੍ਹਾਂ ਹੀ ਇਤਿਹਾਸ ਨੂੰ ਕੈਮਰੇ 'ਚ ਕੈਦ ਕਰਨਾ ਵੀ ਬਹੁਤਾ ਆਸਾਨ ਨਹੀਂ ਹੈ। ਏਬੀਪੀ ਤੇ ਸਿੱਖ ਇਤਿਹਾਸ ਦੀ ਯਾਤਰਾ ਲਗਾਤਾਰ ਜਾਰੀ ਰਹੇਗੀ। ਜਲਦ ਮਿਲਾਂਗੇ ਇੱਕ ਛੋਟੇ ਜਿਹੇ ਵਕਫੇ ਤੋਂ ਬਾਅਦ।
ਸੋਈ ਸੁਹਾਵਾ ਥਾਂ, ਸੋਈ ਸੁਹਾਵਾ ਥਾਂ, ਸੋਈ ਸੁਹਾਵਾ ਥਾਂ।
ਇਤਿਹਾਸਿਕ ਗੁਰਦੁਆਰਾ ਸ਼੍ਰੀ ਕਤਲਗੜ੍ਹ ਸਾਹਿਬ ਵਿਖੇ ਇੱਕ ਪੁਰਾਤਨ ਬੌਲੀ ਮੌਜੂਦ ਹੈ। ਇਸ ਬੌਲੀ ਦੀ ਜੋ ਉਸਾਰੀ ਹੈ, ਉਹ ਸੰਨ ਅਠਾਰਾਂ ਸੌ ਇਕੱਤੀ ਈਸਵੀ ਦੇ ਵਿੱਚ ਬੇਲਾ ਪਿੰਡ ਨਿਵਾਸੀ ਭਾਈ ਹਰਦਿਆਲ ਸਿੰਘ ਨੇ ਕਰਵਾਈ ਸੀ। ਬੇਲਾ ਪਿੰਡ ਹੈ ਜੋ ਚਮਕੌਰ ਸਾਹਿਬ ਦੇ ਵਿੱਚ ਹੀ ਪੈਂਦਾ ਹੈਗਾ ਤੇ ਬੇਲਾ ਪਿੰਡ ਦੇ ਨਿਵਾਸੀ ਭਾਈ ਹਰਦਿਆਲ ਸਿੰਘ ਤੇ ਉਹਨਾਂ ਦੀ ਧਰਮ ਪਤਨੀ ਗੁਰੂ ਘਰ ਦੇ ਬਹੁਤ ਵੱਡੇ ਸ਼ਰਧਾਲੂ ਸਨ ਤੇ ਉਸ ਪੁਰਾਤਨ ਬੌਲੀ ਦੇ ਹੀ ਦਰਸ਼ਨ ਅਸੀਂ ਤੁਹਾਨੂੰ ਕਰਵਾ ਰਹੇ ਹਾਂ।
ਉਜੜਾ ਲਧਮ ਲਾ, ਉਜੜਾ ਲਧਮ ਲਾ, ਮੱਥੈ ਹੀ ਪ੍ਰਗਟ ਥਿਆ, ਮੱਥੈ ਹੀ ਪ੍ਰਗਟ ਥਿਆ।
ਸ਼੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਵੱਡੇ ਸਾਹਿਬਜ਼ਾਦਿਆਂ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਅਤੇ ਚਾਲੀ ਸਿੰਘਾਂ ਦੇ ਪਵਿੱਤਰ ਖੂਨ ਨਾਲ ਰੰਗੀ ਹੋਈ ਹੈ। ਉਹਨਾਂ ਸ਼ਹੀਦ ਸਿੰਘਾਂ ਦੀ ਯਾਦ ਵਿੱਚ, ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਵਿੱਚ ਚਮਕੌਰ ਸਾਹਿਬ ਵਿਖੇ ਪੋਹ ਦੇ ਮਹੀਨੇ ਛੇ, ਸੱਤ, ਅੱਠ ਪੋਹ ਯਾਨੀ ਵੀਹ, ਇੱਕੀ ਤੇ ਬਾਈ ਦਸੰਬਰ ਨੂੰ ਇੱਥੇ ਸ਼ਹੀਦੀ ਜੋੜ ਮੇਲਾ ਭਰਦਾ ਹੈ। ਉਹਨਾਂ ਜੋੜ ਮੇਲਿਆਂ ਦੇ ਵਿੱਚ ਲੱਖਾਂ ਹੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਆ ਕੇ ਗੁਰੂ ਚਰਨਾਂ ਵਿੱਚ ਨਤਮਸਤਕ ਹੁੰਦੀਆਂ ਨੇ ਤੇ ਸ਼ਹੀਦ ਸਿੰਘਾਂ ਨੂੰ ਸ਼ਰਧਾਂਜਲੀ ਭੇਂਟ ਕਰਦੀਆਂ ਨੇ। ਸ਼੍ਰੀ ਚਮਕੌਰ ਸਾਹਿਬ ਮੋਰਿੰਡਾ ਬੇਲਾ ਪੱਕੀ ਸੜਕ ਤੇ ਵਸਿਆ ਹੋਇਆ ਹੈ। ਸ਼੍ਰੀ ਚਮਕੌਰ ਸਾਹਿਬ ਵਿਖੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਮਰਪਿਤ ਛੇ, ਸੱਤ ਤੇ ਅੱਠ ਪੋਹ ਨੂੰ ਸਾਲਾਨਾ ਜੋੜ ਮੇਲ ਭਰਦਾ ਏ। ਜੋੜ ਮੇਲੇ ਵਿੱਚ ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਸੰਗਤਾਂ ਪੁੱਜ ਕੇ ਸ਼ਹੀਦਾਂ ਦੀ ਧਰਤੀ ਨੂੰ ਸਜਦਾ ਕਰਦੀਆਂ ਨੇ।
ਅੱਜ ਸਿੱਖ ਸੰਗਤਾਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਆ ਕਰਕੇ ਇੱਥੇ ਨਤਮਸਤਕ ਹੁੰਦੀਆਂ ਨੇ, ਆਪਣੇ ਮਨ ਦੀਆਂ ਭਾਵਨਾਵਾਂ ਨੂੰ ਪੂਰੀਆਂ ਕਰਦੀਆਂ ਨੇ। ਗੁਰੂ ਕਲਗੀਧਰ ਪਾਤਸ਼ਾਹ ਜੀ ਦੀ ਜੋ ਸਿੱਖਾਂ ਨੂੰ ਦੇਣ ਹੈ, ਮਨੁੱਖਤਾ ਨੂੰ ਦੇਣ ਹੈ, ਉਹ ਇਤਿਹਾਸ ਦੇ ਪੰਨਿਆਂ ਤੇ ਦਰਜ ਹੈ। ਇਤਿਹਾਸ ਦੇ ਪੰਨਿਆਂ ਤੇ ਨਜ਼ਰ ਮਾਰੀਏ ਤੇ ਬੜਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਜਿਹੜਾ ਮਸਤਕ ਹੈ ਉਹ ਨਤਮਸਤਕ ਹੋ ਜਾਈਦਾ, ਸਿਰ ਝੁਕ ਜਾਂਦਾ ਹੈ।
ਐਸ ਜੀ ਪੀ ਸੀ ਵੱਲੋਂ ਸੰਗਤਾਂ ਦੀ ਹਰ ਸਹੂਲਤ ਦਾ ਖਾਸ ਪ੍ਰਬੰਧ ਕੀਤਾ ਜਾਂਦਾ ਹੈ।
ਇੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਭਾਰੀ ਗਿਣਤੀ 'ਚ ਪਹੁੰਚਦੀਆਂ ਹਨ ਅਤੇ ਇੱਥੇ ਸੰਗਤਾਂ ਦੇ ਆਉਣ 'ਤੇ ਠਹਿਰਾਉਣ ਲਈ ਵਧੀਆ ਪ੍ਰਬੰਧ ਕੀਤੇ ਜਾਂਦੇ ਹਨ ਅਤੇ ਇੱਥੇ ਤਿੰਨ ਦਿਨਾਂ ਦਾ ਧਾਰਮਿਕ ਸਮਾਗਮ ਵੀ ਕਰਵਾਇਆ ਜਾਂਦਾ ਹੈ, ਜਿਹਨਾਂ 'ਚ ਢਾਡੀ, ਰਾਗੀ, ਕਵੀਸ਼ਰ ਆਪਣੇ ਗੁਰੂ ਬਾਣੀ ਰਾਹੀਂ ਜਸ ਕੀਰਤਨ ਕਰਦੇ ਹਨ। ਅਖੀਰਲੇ ਅਠਾਈ ਅੱਠ ਪੋਹ ਨੂੰ ਅੰਮ੍ਰਿਤ ਸੰਚਾਰ ਵੀ ਕਰਾਇਆ ਜਾਂਦਾ ਹੈ।
ਗੁਰਦੁਆਰਾ ਕਤਲਗੜ੍ਹ ਸਾਹਿਬ ਵਿਖੇ ਸੰਗਰਾਂਦ ਨੂੰ ਦੀਵਾਨ ਸਜਾਏ ਜਾਂਦੇ ਨੇ ਤੇ ਪੰਜ ਪਿਆਰਿਆਂ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ ਵਿੱਚ ਅੰਮ੍ਰਿਤ ਸੰਚਾਰ ਕਰਵਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿਖੇ ਨਿਤਾ ਪ੍ਰਤੀ ਅੰਮ੍ਰਿਤ ਵੇਲੇ ਆਸਾ ਦੀ ਵਾਰ ਦਾ ਕੀਰਤਨ ਕੀਤਾ ਜਾਂਦਾ ਹੈ ਤੇ ਸਵੇਰੇ ਨੌਂ ਵਜੇ ਤੱਕ ਕਥਾ ਵਿਚਾਰ ਤੇ ਕੀਰਤਨ ਦਾ ਪ੍ਰਵਾਹ ਲਗਾਤਾਰ ਚੱਲਦਾ ਰਹਿੰਦਾ ਹੈ। ਗੁਰਦੁਆਰਾ ਸਾਹਿਬ ਦੀ ਅੰਦਰੂਨੀ ਬਣਤਰ ਬਹੁਤ ਹੀ ਸੁੰਦਰ ਤੇ ਮਨਮੋਹਕ ਦ੍ਰਿਸ਼ ਪੇਸ਼ ਕਰਦੀ ਹੈ। ਸੰਗਤਾਂ ਦੀ ਗੁਰੂ ਪ੍ਰਤੀ ਸ਼ਰਧਾ ਦੇਖ ਕੇ ਮਨ ਗਦਗਦ ਹੋ ਜਾਂਦਾ ਏ। ਹਰ ਕੋਈ ਆਪਣੇ ਗੁਰੂ ਅੱਗੇ, ਆਪਣੇ ਇਸ਼ਟ ਅੱਗੇ ਹੱਥ ਜੋੜ ਕੇ ਆਪਣੇ ਮਨ ਦੀਆਂ ਮੁਰਾਦਾਂ ਮੰਗਦਾ ਏ।
ਜੋ ਸ੍ਰੀ ਚਮਕੌਰ ਸਾਹਿਬ ਦੀ ਪਵਿੱਤਰ ਧਰਤੀ ਦੇ ਉੱਤੇ ਆ ਕੇ ਸਾਡੇ ਮਨ ਨੂੰ ਸ਼ਾਂਤੀ ਮਿਲੀ ਹੈ, ਜੋ ਰੂਹ ਨੂੰ ਸੁੱਖ ਪ੍ਰਾਪਤ ਹੋਇਆ ਹੈ, ਉਹ ਕਿਤੇ ਵੀ ਜਾ ਕੇ ਮੈਨੂੰ ਹੋਰ ਕਿਤੇ ਵੀ ਪ੍ਰਾਪਤ ਨਹੀਂ ਹੋਇਆ, ਕਿਉਂਕਿ ਸਾਢੇ ਤਿੰਨ ਸਾਲ ਦੇ ਕਰੀਬ ਹੋ ਗਏ ਮੈਨੂੰ ਇਸ ਧਰਤੀ ਤੇ ਰਹਿੰਦਿਆਂ। ਪਰ ਜੋ ਹਰ ਧਰਤੀ ਤੇ ਜਾ ਕੇ ਨਮਸਕਾਰ ਕਰੀਦੀ ਹੈ, ਠੀਕ ਹੈ, ਹਰ ਜਗ੍ਹਾ ਆਪਣੀ ਆਪਣੀ ਸ਼ਰਧਾ ਹੁੰਦੀ ਹੈ, ਪਰ ਜੋ ਮਨ ਨੂੰ ਸ਼ਾਂਤੀ, ਜੋ ਮਨ ਨੂੰ ਤ੍ਰਿਪਤੀ ਇਸ ਧਰਤੀ ਤੇ ਆ ਕੇ ਮਿਲੀ ਹੈ, ਉਹ ਸੁੱਖ ਤੇ ਆਨੰਦ ਮੈਨੂੰ ਜ਼ਿੰਦਗੀ ਵਿੱਚ ਅਜੇ ਤੱਕ ਕਦੀ ਪ੍ਰਾਪਤ ਨਹੀਂ ਤੇ ਨਾ ਹੀ ਸ਼ਾਇਦ ਕਦੇ ਹੋਏਗਾ।
ਸ਼ਹੀਦੀ ਜੋੜ ਮੇਲ ਤੋਂ ਇਲਾਵਾ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ, ਦਸਮ ਪਾਤਸ਼ਾਹ ਦਾ ਪ੍ਰਕਾਸ਼ ਪੁਰਬ, ਪੰਚਮ ਪਾਤਸ਼ਾਹ ਦਾ ਸ਼ਹੀਦੀ ਦਿਹਾੜਾ ਤੇ ਹੋਰ ਖਾਸ ਗੁਰਪੁਰਬਾਂ ਤੋਂ ਇਲਾਵਾ ਦੁਸਹਿਰਾ ਵਿਸ਼ੇਸ਼ ਤੌਰ ਤੇ ਮਨਾਇਆ ਜਾਂਦਾ ਹੈ। ਗੁਰਦੁਆਰਾ ਸਾਹਿਬ ਵਿਖੇ ਭਾਈ ਸੰਗਤ ਸਿੰਘ ਜੀ ਦੀਵਾਨ ਹਾਲ ਬਣਿਆ ਹੋਇਆ ਹੈ, ਜਿੱਥੇ ਖਾਸ ਸਮਾਗਮਾਂ ਮੌਕੇ ਧਾਰਮਿਕ ਦੀਵਾਨ ਸਜਾਏ ਜਾਂਦੇ ਨੇ। ਲੰਗਰ ਹਾਲ ਦੀ ਵਿਸ਼ਾਲ ਇਮਾਰਤ ਵੀ ਇੱਥੇ ਬਣਾਈ ਗਈ ਹੈ। ਸਰਸਾ ਨਦੀ ਤੇ ਜਦੋਂ ਪਰਿਵਾਰ ਵਿਛੋੜਾ ਹੋਇਆ ਤਾਂ ਵੱਡੇ ਸਾਹਿਬਜ਼ਾਦੇ ਗੁਰੂ ਜੀ ਦੇ ਨਾਲ ਸਨ। ਮੁਗਲਾਂ ਨਾਲ ਟਾਕਰਾ ਕਰਦੇ ਕਰਦੇ ਸੱਤ ਪੋਹ ਨੂੰ ਗੁਰੂ ਜੀ ਚਾਲੀ ਸਿੰਘਾਂ ਤੇ ਦੋਵੇਂ ਵੱਡੇ ਸਾਹਿਬਜ਼ਾਦਿਆਂ ਸਮੇਤ ਚਮਕੌਰ ਪੁੱਜੇ। ਜਿੱਥੇ ਗੁਰੂ ਸਾਹਿਬ ਨੇ ਡੇਰਾ ਲਾਇਆ, ਉੱਥੇ ਅੱਜ ਗੁਰਦੁਆਰਾ ਦਮਦਮਾ ਸਾਹਿਬ ਸੁਸ਼ੋਭਿਤ ਹੈ। ਚਮਕੌਰ ਦੀਆਂ ਸੰਗਤਾਂ ਨੇ ਗੁਰੂ ਜੀ ਦੇ ਇੱਥੇ ਪਹੁੰਚਣ ਤੇ ਉਹਨਾਂ ਦਾ ਜ਼ੋਰਦਾਰ ਸਵਾਗਤ ਕੀਤਾ। ਖੁੱਲੇ ਲੰਗਰ ਵਰਤਾਏ ਗਏ ਤੇ ਹਰ ਜ਼ਰੂਰਤ ਦਾ ਖਾਸ ਖਿਆਲ ਰੱਖਿਆ ਗਿਆ।
ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਦਸ਼ਮੇਸ਼ ਪਿਤਾ ਗੁਰੂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਜੀ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਨੁੱਖਤਾ ਦੇ ਰਹਿਬਰ, ਸ਼ਹਿਨਸ਼ਾਹ ਦੇ ਸ਼ਹਿਨਸ਼ਾਹ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਆਪਣੇ ਉਹ ਬਚਨ ਕੇ ਸਵਾ ਲੱਖ ਸੇ ਏਕ ਲੜਾਊਂ, ਉਹਨਾਂ ਬਚਨਾਂ ਨੂੰ ਪੂਰਾ ਕਰਦਿਆਂ ਇਸ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਦੀ ਗੜੀ ਵਿਖੇ ਆ ਕੇ ਉਹਨਾਂ ਨੇ ਇਹਨਾਂ ਬਚਨਾਂ ਨੂੰ ਪੂਰਿਆਂ ਕੀਤਾ। ਸਿੰਘਾਂ ਨੇ ਜਦੋਂ ਮੁਗਲ ਫੌਜਾਂ ਦੇ ਘੇਰੇ ਨੂੰ ਤੋੜਦਿਆਂ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਤੋਂ ਜਦੋਂ ਇਸ ਰਸਤੇ ਨੂੰ, ਇਸ ਗੁਰਦੁਆਰਾ ਸ੍ਰੀ ਚਮਕੌਰ ਸਾਹਿਬ ਦੀ ਹਦੂਦ ਨੂੰ, ਇਸ ਜੂਹ ਨੂੰ ਜਦੋਂ ਪ੍ਰਵੇਸ਼ ਕੀਤਾ, ਸਿੰਘਾਂ ਨੇ ਬਚਨ ਕੀਤੇ ਕਿ ਗੁਰੂ ਪਾਤਸ਼ਾਹ ਜੀ, ਆਪਾਂ ਕਿੱਥੇ ਜਾ ਰਹੇ ਹਾਂ? ਤੇ ਪਾਤਸ਼ਾਹ ਨੇ ਕਿਹਾ, ਪਹਿਲੇ ਬਾਪ ਕਟਵਾਇਆ, ਅਬ ਬੇਟੇ ਕਟਵਾਊਂਗਾ, ਗੁਰੂ ਨਾਨਕ ਕਾ ਬਾਗ ਹੈ, ਖੂਨੇ ਜਿਗਰ ਸੇ ਸਜਾਊਂਗਾ।
ਸੁਖ ਪਾਛੈ ਸੁਖ ਸਹਜਾ, ਆਗੈ ਸੁਖ ਪਾਛੈ ਸੁਖ ਸਹਜਾ, ਕਰ ਆਨੰਦ ਹਮਾਰੇ, ਕਰ ਆਨੰਦ ਹਮਾਰੇ, ਆਪਣੇ ਸਤਿਗੁਰ ਕੈ ਬਲਿਹਾਰੇ।
ਇਸੇ ਅਸਥਾਨ ਤੇ ਰੁਕਣ ਤੋਂ ਬਾਅਦ ਸਾਹਿਬੇ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਇਸ ਅਸਥਾਨ ਤੋਂ ਹੀ ਪੰਜ ਸਿੰਘਾਂ ਨੂੰ ਕੱਚੀ ਹਵੇਲੀ 'ਚ ਰੁਕਣ ਲਈ ਉਸ ਦੇ ਮਾਲਕ ਰਾਏ ਜਗਤ ਸਿੰਘ ਪਾਸ ਭੇਜਿਆ ਸੀ। ਇਹ ਉਹੀ ਪਵਿੱਤਰ ਅਸਥਾਨ ਹੈ ਗੁਰਦੁਆਰਾ ਸ਼੍ਰੀ ਦਮਦਮਾ ਸਾਹਿਬ। ਜੋ ਵੀ ਸੰਗਤ ਸ਼੍ਰੀ ਚਮਕੌਰ ਸਾਹਿਬ ਵਿਖੇ ਦਰਸ਼ਨ ਕਰਨ ਲਈ ਆਉਂਦੀ ਹੈ, ਇੱਥੇ ਜ਼ਰੂਰ ਨਤਮਸਤਕ ਹੁੰਦੀ ਹੈ।
ਸਤਿਗੁਰ ਕੈ ਬਲਿਹਾਰੇ, ਸਤਿਗੁਰ ਕੈ ਬਲਿਹਾਰੇ।
ਚਮਕੌਰ ਦੀ ਉਸ ਅਸਾਮੀ ਜੰਗ ਦਾ ਗਵਾਹ ਇੱਕ ਹੋਰ ਇਤਿਹਾਸਿਕ ਅਸਥਾਨ ਹੈ ਗੁਰਦੁਆਰਾ ਅਜੀਤਗੜ੍ਹ ਸ਼ਹੀਦ ਸਿੰਘਾਂ। ਮੰਨਿਆ ਜਾਂਦਾ ਹੈ ਕਿ ਇਸ ਅਸਥਾਨ ਤੇ ਜਦੋਂ ਬਾਬਾ ਅਜੀਤ ਸਿੰਘ ਜੀ ਮੈਦਾਨੇ ਜੰਗ ਵਿੱਚ ਜੂਝਦੇ ਹੋਏ ਇੱਥੇ ਪਹੁੰਚੇ ਸਨ ਤਾਂ ਦੁਸ਼ਮਣ ਨੇ ਬਾਬਾ ਅਜੀਤ ਸਿੰਘ ਨੂੰ ਘੇਰਾ ਪਾ ਲਿਆ ਸੀ, ਜਿਸ ਤੋਂ ਬਾਅਦ ਭਾਈ ਧਿਆਨ ਸਿੰਘ ਨੇ ਬਾਬਾ ਅਜੀਤ ਸਿੰਘ ਦਾ ਘੇਰਾ ਤੋੜਿਆ ਸੀ, ਜਿਸ ਤੋਂ ਬਾਅਦ ਬਾਬਾ ਅਜੀਤ ਸਿੰਘ ਲੜਦੇ ਲੜਦੇ ਮੈਦਾਨੇ ਜੰਗ ਵਿੱਚ ਅੱਗੇ ਵਧ ਗਏ ਸਨ। ਸ਼ਹਿਰ ਚਮਕੌਰ ਸਾਹਿਬ ਦੇ ਅੰਦਰ ਵਾਰਡ ਨੰਬਰ ਸੱਤ ਵਿੱਚ ਸੁਸ਼ੋਭਿਤ ਹੈ ਗੁਰਦੁਆਰਾ ਅਜੀਤਗੜ੍ਹ ਸ਼ਹੀਦ ਸਿੰਘਾਂ। ਪ੍ਰਬੰਧਕਾਂ ਦੇ ਦੱਸਣ ਮੁਤਾਬਿਕ ਵੱਡੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜਦੋਂ ਜੰਗ ਲੜਦੇ ਲੜਦੇ ਇੱਥੇ ਪਹੁੰਚੇ ਸਨ ਤਾਂ ਦੁਸ਼ਮਣ ਫੌਜਾਂ ਨੇ ਬਾਬਾ ਅਜੀਤ ਸਿੰਘ ਨੂੰ ਘੇਰਾ ਪਾ ਲਿਆ ਸੀ।
ਆਸਾ ਹੋਏ ਨਾ
ਇਹ ਸਥਾਨ ਜਿੱਥੇ ਭਾਈ ਧਿਆਨ ਸਿੰਘ ਨੇ ਘੇਰਾ ਤੋੜਿਆ, ਇਤਿਹਾਸ ਦੱਸਦਾ ਕਿ ਸ਼ਸਤਰ ਵੀ ਟੁੱਟ ਗਏ ਭਾਈ ਧਿਆਨ ਸਿੰਘ ਦੇ, ਕਿ ਉਹ ਬਿਨਾਂ ਸ਼ਸਤਰਾਂ ਤੋਂ ਲੜਦੇ ਰਹੇ ਤੇ ਆਪਣੀ ਸ਼ਹੀਦੀ ਪ੍ਰਾਪਤ ਕਰ ਗਏ ਤੇ ਸਾਹਿਬਜ਼ਾਦਾ ਅਜੀਤ ਸਿੰਘ ਜੋ ਅੱਗੇ ਨਿਕਲ ਗਏ ਤੇ ਉਹਨਾਂ ਅੱਗੇ ਜਾ ਕੇ ਸ਼ਹੀਦੀ ਪਾਈ। ਭਾਈ ਧਿਆਨ ਸਿੰਘ ਜੀ ਜੋ ਕਿ ਲਾਗੇ ਪਿੰਡ ਹੈ ਇੱਥੋਂ ਤਿੰਨ ਚਾਰ ਕਿਲੋਮੀਟਰ ਦੀ ਦੂਰੀ ਤੇ, ਉੱਥੇ ਦੇ ਰਹਿਣ ਵਾਲੇ ਸੀ।
ਸਾਹਿਬਜ਼ਾਦਾ ਅਜੀਤ ਸਿੰਘ ਦਾ ਘੇਰਾ ਤੋੜ ਕੇ ਸ਼ਹੀਦੀ ਪਾਉਣ ਵਾਲੇ ਬਾਬਾ ਨਿਧਾਨ ਸਿੰਘ ਗੁਰੂ ਘਰ ਦੇ ਉਹ ਗੁਰਸਿੱਖ ਸਨ ਜਿਨ੍ਹਾਂ ਨੇ ਸ਼ਰਧਾਲੂ ਸ਼ਾਹੂਕਾਰ ਦੇ ਪੁੱਤਰ ਤੋਂ ਦਸਮ ਪਾਤਸ਼ਾਹ ਦੀ ਬਖਸ਼ਿਸ਼ ਕੰਘਾ ਤੇ ਕੜਾ ਦਾ ਸੌਦਾ ਕਰਕੇ ਸਿੱਖੀ ਮੁੱਲ ਖਰੀਦੀ ਸੀ ਤੇ ਗੁਰੂ ਸਾਹਿਬ ਦੇ ਥਾਪੜੇ ਦਾ ਨਿੱਘ ਪ੍ਰਾਪਤ ਕੀਤਾ ਸੀ। भटकते फिरते हैं क्यों, हज करें यहाँ आकर, यह काबा पास है हर एक ਖਾਲਸਾ ਕੇ ਲਈ। ਚਮਕੌਰ ਸਾਹਿਬ ਦੀ ਧਰਤੀ ਦਾ ਸਾਨੀ ਕੋਈ ਇਤਿਹਾਸ ਨਹੀਂ ਹੈ। ਕੋਈ ਵੀ ਇਨਸਾਨ ਜਦੋਂ ਇਥੋਂ ਦੇ ਇਤਿਹਾਸ ਵਿੱਚ ਤਾਰੀ ਲਾਉਂਦਾ ਏ ਤਾਂ ਉਸ ਦਾ ਤਨ ਤੇ ਮਨ ਇੱਕ ਵੱਖਰੇ ਮਾਣ ਤੇ ਜੋਸ਼ ਨਾਲ ਭਰ ਜਾਂਦਾ ਏ। ਪ੍ਰਸਿੱਧ ਢਾਡੀ ਦਇਆ ਸਿੰਘ ਦਿਲਬਰ ਦਾ ਕਹਿਣਾ ਹੈ ਕਿ ਨੈਪੋਲੀਅਨ ਤੇ ਹਿਟਲਰ ਨੂੰ ਵੀ ਮਾਤ ਪਾਉਂਦੇ ਸੀ ਲਾਸਾਨੀ ਯੋਧਾ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ। ਚਮਕੌਰ ਸਾਹਿਬ ਦੀ ਧਰਤੀ ਤੇ ਕੱਲ੍ਹ ਨੂੰ ਮੁੜ ਇਤਿਹਾਸ ਦੇ ਕੁਝ ਹੋਰ ਪੰਨੇ ਖੋਲਾਂਗੇ। ਤੁਸੀਂ ਏਬੀਪੀ ਤੇ ਲਗਾਤਾਰ ਬਣੇ ਰਹਿਣਾ। ਜਲਦ ਮਿਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
A B P ਸਾਂਝਾ ਤੁਹਾਨੂੰ ਰੱਖੇ ਅੱਗੇ।